ਸਾਨੂੰ ਰੋਡ ਹੀ ਇੱਕ ਮਿਲੀ ਜਾਵੇ, ਉਹ ਵੀ ਬਹੁਤ ਵਧੀਆ ਵੇ। ਸਾਨੂੰ ਰੋਡ ਦੀ ਆਉਣ ਜਾਣ ਦੀ ਜ਼ਿਆਦਾ ਉਹ ਹੋਈ ਜਾਂਦੀ ਹੈ ਵੀ ਚਲੋ ਬੱਸ ਇੱਕ ਜਾਂਦੀ ਹੈ, ਉਹ ਵੀ ਕਦੀ ਜਾਂਦੀ ਹੈ, ਕਦੀ ਨਹੀਂ ਜਾਂਦੀ। ਕੇ ਜਾਂਦੇ ਪਏ ਜਦ ਆਉਣ ਜਾਣ ਦਾ ਸਾਧਨ ਨਹੀਂ ਹੈ, ਬੱਚੇ ਪੜ੍ਹਾਉਣ ਦਾ ਸਾਧਨ ਨਹੀਂ ਹੈ, ਕੋਈ ਵੀ ਕੋਈ ਕੁਛ ਖਾਣ ਪੀਣ ਦਾ ਕੋਈ ਸਾਧਨ ਨਹੀਂ ਹੈ। ਫਿਰ ਮਤਲਬ ਕੋਈ ਵੀ ਹੋਊਗਾ, ਇੱਕ ਦਿਹਾੜੀ ਲੰਘ ਕੇ ਰੋਟੀ ਖਾਂਗੇ, ਬਾਕੀ ਕੋਈ ਕਾਰੋਬਾਰ ਨਹੀਂ ਕੁਛ।
ਤੁਹਾਡੇ ਇੱਥੇ ਪਿੰਡ 'ਚ ਦੁਕਾਨਾਂ ਹੈ ਜਾਂ ਵੀ ਕਿਤੇ ਹੋਰ?
ਦੁਕਾਨਾਂ ਵੀ ਉੱਧਰ ਹੀ ਥੱਲੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ Jordy ਤੇ ਤੁਸੀਂ ਦੇਖ ਰਹੇ ਹੋ ਤੇਤੀ ਨੰਬਰ ਪਾਸ ਵਾਲੇ। ਦੋਸਤੋ, ਅੱਜ ਦੇਖੋ ਮੈਂ ਇੱਕ ਇਹੋ ਜਿਹੀ ਜਗ੍ਹਾ ਤੇ ਆਇਆ ਵੀ ਇਹ ਸਾਰੇ ਦਾ ਸਾਰਾ ਪਿੰਡ, ਪੂਰੇ ਦਾ ਪੂਰਾ ਪਿੰਡ ਵੀਰਾਨ ਹੋ ਗਿਆ, ਇਹ ਉੱਜੜ ਗਿਆ ਪਿੰਡ, ਆਪਾਂ ਨੂੰ ਉੱਜੜ ਗਿਆ ਕਹਿ ਸਕਦੇ ਹਾਂ, ਕਿਉਂਕਿ ਦੋਸਤੋ ਸਾਰੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਇੱਥੋਂ ਹੋਰ ਜਗ੍ਹਾ ਵੱਲ ਨੂੰ ਜਾ ਰਹੇ ਨੇ। ਜਿੱਦਾਂ ਕਈ ਲੋਕ hoshiarpur ਵੱਲ ਨੂੰ ਜਾ ਰਹੇ ਨੇ, ਕੋਈ ਹੋਰ ਸਿਟੀਆਂ ਵੱਲ ਨੂੰ ਜਾ ਰਹੇ ਨੇ। ਇਹਦਾ ਕੀ ਅਸਲ ਕਾਰਨ ਨੇ? ਕਿਉਂ ਇਸ ਪਿੰਡ ਵਿੱਚ ਲੋਕ ਰਹਿਣਾ ਨਹੀਂ ਪਸੰਦ ਕਰਦੇ? ਕਿਉਂ ਇਹ ਘਰ ਬੜੇ ਸੋਹਣੇ ਬਣਾਏ ਘਰ ਉੱਜੜ ਰਹੇ ਨੇ? ਦੋਸਤੋ, ਅੱਜ ਆਪਾਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੇ ਘਰ ਆ ਇਹ ਕਿਉਂ ਇੱਦਾਂ ਵੀਰਾਨ ਹੁੰਦੇ ਜਾ ਰਹੇ ਨੇ, ਕਿਉਂ ਉੱਜੜ ਰਹੇ ਨੇ, ਇਹਦਾ ਅਸਲ ਕਾਰਨ ਕੀ ਆ। ਆਓ ਅਸੀਂ ਇੱਥੇ ਦੇ ਲੋਕਲ ਇੱਕ ਦੋ ਬੰਦਿਆਂ ਨਾਲ ਗੱਲ ਕਰਦੇ ਹਾਂ। ਅਨੀਤਾ ਜੀ, ਕੀ ਕਾਰਨ ਕੀ ਹੋਇਆ ਇਹ ਘਰ ਜਿਹੜੇ ਹੈਗੇ ਆ ਇਹ ਕਿਉਂ ਖਾਲੀ ਨੇ? ਇਹਨਾਂ ਦਾ ਕੀ ਮਤਲਬ ਕਿ ਮਜਬੂਰੀ ਕੀ ਹੋਈ ਇਹਨਾਂ ਨੂੰ ਘਰ ਛੱਡ?
ਬੱਸ ਦੀ ਕੋਈ ਬਹੁਤ ਜ਼ਿਆਦਾ ਦਿੱਕਤ ਹੈ, ਰੋਡ ਦੀ ਬਹੁਤ ਦਿੱਕਤ ਹੈ, ਕੋਈ ਸਾਧਨ ਨਹੀਂ ਹੈ ਆਉਣ ਜਾਣ ਦਾ।
ਠੀਕ ਹੈ ਜੀ, ਓਕੇ ਜੀ।
ਦੂਸਰਾ ਵੀ ਨਾ ਤਾਂ ਕੋਈ ਬਿਮਾਰ ਸ਼ਿਮਾਰ ਹੋਈ ਹੈ, ਕੋਈ ਡਾਕਟਰ ਦੀ, ਕੋਈ ਕਿਸੇ ਦੀ, ਸਾਰੇ ਇੱਕ ਦਿੱਕਤਾਂ ਨੇ।
ਜਾਂ ਕਿ ਡਾਕਟਰੀ ਕੋਈ ਸਹੂਲਤ ਨਹੀਂ ਮਿਲਦੀ ਇੱਥੇ?
ਬੱਚੇ ਕਿਤੇ ਆਣ, ਕੋਈ ਸਹੂਲਤ ਨਹੀਂ ਮਿਲਦੀ। ਜਾਂਗੇ ਅਸੀਂ ਤਾਂ ਦੌਲਤਪੁਰ ਜਾਂਗੇ ਜਾਂ hoshiarpur ਜਾਂਗੇ।
ਓਕੇ ਜੀ,
ਹਾਂਜੀ, ਇੱਥੇ ਕਿਤੇ ਲਾਗੇ ਆਣੇ ਜਾਣੇ ਦੀ ਕੋਈ ਦਿੱਕਤ ਨਹੀਂ ਹੈ, ਆਣੇ ਜਾਣੇ ਦਾ ਕੋਈ ਸਾਧਨ ਨਹੀਂ ਹੈ ਸਾਨੂੰ।
ਠੀਕ ਆ।
ਕੋਈ ਰਸਤਾ ਵੀ ਹੈ ਨਹੀਂ।
ਜਾਂ ਕਿ ਰਸਤਾ ਵੀ ਨਹੀਂ ਹੈਗਾ ਕਿਉਂਕਿ ਅਸੀਂ ਆਏ ਤੇ ਹਾਂ।
ਹਾਂਜੀ,
ਓਕੇ। ਤੇ ਇੱਥੇ ਦੀ ਜਿਹੜੀ ਸਕੂਲਿੰਗ ਆ ਜਾਂ ਸਕੂਲ ਦੀ ਜਿਹੜੀ ਆ ਬੱਚੇ ਆ ਉਹ ਕਿੱਥੇ ਪੜ੍ਹਨ ਜਾਂਦੇ ਨੇ?
ਇਹ ਪਟਿਆਲਾ 'ਚ ਜਾਂਦੇ ਹੈ।
ਪਰ ਇੱਥੇ ਪਿੰਡ ਦੇ ਵਿੱਚ ਹੈ ਨਹੀਂ ਨਾ?
ਪਿੰਡ 'ਚ ਹੈ ਨਹੀਂ, ਝਿਕਲੇ ਕੋਰਟ 'ਚ ਹੈ। ਸਾਡਾ ਕੋਰਟ ਉੱਪਰ ਪੈਂਦਾ ਹੈ, ਉਹ ਹਲਕੇ ਸਕੂਲ ਉੱਥੇ ਹੈ ਕੋਰਟ 'ਚ, ਮਗਰ ਉਹ ਦੂਰ ਪੈਂਦਾ ਬੱਚਿਆਂ ਨੂੰ।
ਓਕੇ ਓਕੇ ਓਕੇ.
ਹਾਂਜੀ ਹਾਂਜੀ, ਇਸ ਕਾਰਨ ਜਾ ਰਿਹਾ, ਨਾ ਕੋਈ ਆਉਣ ਜਾਣ ਦਾ ਸਾਧਨ ਹੈ, ਨਾ ਬੱਚੇ ਪੜ੍ਹਾਉਣ ਦਾ ਸਾਧਨ ਹੈ, ਨਾ ਕੋਈ ਕੰਮ ਹੈ ਇੱਥੇ।
ਇਹਦੇ ਕਰਕੇ ਲੋਕ ਫਿਰ ਇੱਥੋਂ ਜਾ ਰਹੇ ਨੇ, ਸ਼ਿਫਟ ਹੋ ਰਹੇ ਨੇ। ਓਕੇ,
ਉਹੀ ਹੈ, ਕੋਈ ਦਿਹਾੜੀ ਲੰਘ ਕੇ ਕੀਤੀ ਤਾਂ ਹੀ ਕੁਛ ਹੋਣਾ ਹੈ, ਨਾ ਤਾਂ ਕੋਈ ਫਸਲਵਾੜੀ ਹੁੰਦੀ ਹੈ, ਨਾ ਕੋਈ ਕੁਛ ਜੀ।
ਹੈ ਨਾ।
ਕੋਈ ਬਾਰਿਸ਼ ਹੋਵੇ ਤਾਂ ਸਾਡੇ ਇੱਥੇ ਪੈਦਲ ਨਹੀਂ ਅਸ ਚੱਲ ਸਕਦੇ, ਰੋਡ ਸਾਡੇ ਇੱਦਾਂ ਦੇ ਹੈ।
ਠੀਕ ਹੈ, ਠੀਕ ਹੈ, ਠੀਕ
ਬਹੁਤ ਜ਼ਿਆਦਾ ਦਿੱਕਤ ਹੈ ਸਾਨੂੰ ਇੱਥੇ।
ਠੀਕ ਹੈ, ਠੀਕ ਹੈ। ਇਹ ਜਿਹੜੇ ਘਰ ਵਾਲੇ ਨੇ ਜਿਨ੍ਹਾਂ ਦਾ ਇਹ ਘਰ ਆ ਹਨਾ, ਇਹ ਕਿੱਥੇ ਗਏ ਇੱਥੋਂ, ਮਤਲਬ ਕਿ ਇੱਥੋਂ ਛੱਡ ਕੇ?
ਹਾਂਜੀ, ਇਹ ਕੁਛ ਹਿਮਾਚਲ ਚੱਲ ਗਏ ਨੇ, ਇੱਕ ਇੱਧਰ punjab 'ਚ ਚੱਲ ਗਿਆ।
ਅੱਛਾ ਜੀ, punjab 'ਚ ਚਲੇ ਗਏ ਆ।
ਹਾਂਜੀ, ਛੱਡ ਛੱਡ ਕੇ ਜਾਂਦੇ ਪਏ ਲੋਕੀ।
ਠੀਕ ਹੈ, ਠੀਕ ਹੈ ਜੀ। ਇਹ ਮਤਲਬ ਕਿ ਅੱਗੇ ਵਿਕ ਗਿਆ ਹੈ ਜਾਂ ਵੈਸੇ ਹੀ ਵੇਚਣਾ ਵੀ ਕਿਹਨੂੰ ਆ ਫਿਰ ਹਨਾ, ਵੀ ਕਿਸੇ ਨੇ ਲੈਣਾ ਤਾਂ ਹੈ ਨਹੀਂ ਤੇ ਲੋਕ ਤਾਂ ਛੱਡ ਰਹੇ ਨੇ।
ਨਹੀਂ, ਵੈਸੇ ਹੀ ਵੇ ਹੈ ਖਾਲੀ। ਹਾਂਜੀ, ਇੱਥੇ ਕੌਣ ਲੈ ਦਾ ਹੈ।
ਨਹੀਂ,
ਹਾਂਜੀ, ਛੱਡ ਛੱਡ ਕੇ ਜਾਂਦੇ ਪਏ ਹੈ।
ਇਹ ਇਹ ਖਾਸ ਤੁਹਾਡੀਆਂ ਮੰਗਾਂ ਨੇ ਕਿਉਂਕਿ ਇੱਥੇ ਜੋ ਪ੍ਰੋਬਲਮ ਹੈਗੀ ਅਸੀਂ ਦੇਖ ਰਹੇ ਸੀ, ਕਿਉਂਕਿ ਅਸੀਂ ਵੀ ਆਏ ਨਾ ਤੇ ਬੜੀ ਮੁਸ਼ਕਲ ਅਸੀਂ ਇੱਥੇ ਪਹੁੰਚ ਪਾਏ ਹਾਂ।
ਹਾਂਜੀ ਹਾਂਜੀ।
ਠੀਕ ਹੈ,
ਬੱਚਿਆਂ ਦੀ ਬਹੁਤ ਪ੍ਰੋਬਲਮ ਹੈ, ਬੱਚੇ ਪੜ੍ਹਾਉਣ ਦੀ ਬਹੁਤ ਪ੍ਰੋਬਲਮ ਹੈ, ਆਉਣ ਜਾਣ ਦੀ ਬੜੀ ਦਿੱਕਤ ਹੈ। ਜੇ ਕੋਈ ਬੰਦਾ ਘਰੇ ਹੋਊਗਾ ਤਾਂ ਕਿਤੇ ਜਾਣਗੇ, ਨਹੀਂ ਤਾਂ ਜਨਾਨੀਆਂ ਕੁਛ ਨਹੀਂ ਕਰ ਸਕਦੀਆਂ।
ਠੀਕ ਹੈ, ਠੀਕ ਹੈ।
ਕਿਤੇ ਗੱਡੀ ਵਾਲੇ ਬੁਲਾਂਗੇ, ਉਹ ਵੀ ਬੜੀ ਮੁਸ਼ਕਲ ਨਾਲ ਆਉਣਗੇ, ਤੁਹਾਡੇ ਰਸਤੇ ਬੜੇ ਖਰਾਬ ਨੇ, ਅਸੀਂ ਕਿੱਦਾਂ ਆਈਏ।
ਹਾਂ, ਗੱਡੀਆਂ ਵਾਲੇ ਫਿਰ ਉਹ ਬਹਾਨਾਬਾਜ਼ੀ ਕਰ ਦਿੰਦੇ ਵੀ ਕੋਈ ਬਿਮਾਰ ਠਮਾਰ ਹੋ ਜਾਏ, ਉਹਨੂੰ ਲਿਜਾਣਾ ਔਖਾ ਆ।
ਹਾਂ ਹਾਂਜੀ, ਇੱਦਾਂ ਕਰ ਦਿੰਦੇ। ਹਾਂਜੀ, ਬਹੁਤ ਜ਼ਿਆਦਾ ਔਖਾ ਹੈ।
ਬਿਲਕੁਲ। ਹੁਣ ਇੱਕ ਰੋਡ ਦੀ ਤਾਂ ਬੜੀ ਵੱਡੀ ਇਹ ਜਿਹੜੀ ਇਹ ਜਿਹੜੀ ਰੋਡ ਬਣਾਈ ਹੈ, ਇਹ ਤੁਸੀਂ ਫਿਰ ਆਪ ਬਣਾਈ ਹੈ ਜੀ, ਕਿੱਦਾਂ?
ਬਹੁਤ ਵੱਡੀ। ਇਹ ਵੀ ਸਰਪੰਚ ਪੈਂਚ ਨੇ ਬਣਾਈ ਹੈ, ਬਹੁਤ ਜ਼ਬਰਦਸਤੀ ਗਲਾ ਗਲਾ ਕੇ।
ਅੱਛਾ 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 ਅੱਛਾ। Okay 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 sir.
ਹਾਂਜੀ, ਇਹ ਇੱਦਾਂ ਪੱਥਰ ਲੱਗੇ ਸੀਗੇ, ਇੱਦਾਂ ਇੱਦਾਂ ਕਰੀਏ ਚੱਲਣਾ ਵੀ ਮੁਸ਼ਕਲ ਹੁੰਦਾ ਸੀਗਾ, ਪਿਛਲੇ ਬੁੱਢਿਆਂ ਨੇ ਲਗਾਏ ਵੇ।
ਅੱਛਾ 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 ਅੱਛਾ।
ਹਾਂਜੀ।
ਸਰਪੰਚ ਸਾਹਿਬ ਇੱਥੇ ਜਿਹੜੇ ਹੈਗੇ ਨੇ, ਉਹ ਇੱਥੇ ਇੱਥੇ ਹੀ ਘਰ ਹੈ ਨੇੜੇ ਹੀ ਉਹਨਾਂ ਦਾ ਜੀ?
ਇਹ ਇੱਧਰ ਚਿਕਲੇ ਕੋਟ ਨਾ।
ਅੱਛਾ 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 ਅੱਛਾ, ਉੱਥੋਂ ਨੇ ਹਨਾ।
ਹਾਂਜੀ ਹਾਂਜੀ।
ਓਕੇ ਓਕੇ। ਕਿਹੜੀ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਉਹ?
ਪਾਰਟੀ ਦਾ ਮੈਂ ਇਸ ਗੱਲ ਦੀ।
ਨਹੀਂ ਪਤਾ ਨਹੀਂ, ਚਲੋ ਕੋਈ ਗੱਲ ਨਹੀਂ। ਚਲੋ ਸਰਪੰਚ ਦੇ- ਚਲੋ ਉਹਨਾਂ ਨੇ ਵਧੀਆ ਬਣਾ ਤਾ ਸਾਰਾ, ਚਲੋ ਕਹਿ ਕੂ ਕੇ ਬਣਵਾ ਲਿਆ ਆਪਣੇ ਹਿਸਾਬ ਨਾਲ ਤੁਸੀਂ ਹਨਾ।
ਹਾਂਜੀ। ਹਾਂਜੀ।
ਹਾਂ, ਠੀਕ।
ਹਾਂਜੀ।
ਆਪਣੀ ਕਿੰਨੀ ਵੋਟ ਕਿੰਨੀ ਆ ਇੱਥੇ ਦੀ ਪਿੰਡ ਦੀ ਤਕਰੀਬਨ?
ਵੋਟ ਦੀ ਵੋਟ ਤਾਂ ਕਾਫੀ ਹੈ, ਮੈਨੂੰ ਇੰਨੀ ਨੌਲੇਜ ਨਹੀਂ ਹੈ, ਤਿੰਨ ਚਾਰ ਸੌ ਵੋਟ ਹੈ, ਚਾਰ ਪੰਜ ਸੌ।
ਆ, ਅੱਛਾ, ਤਿੰਨ ਚਾਰ ਸੌ ਵੋਟ ਹੈਗੀ ਆ ਹਨਾ।
ਹਾਂਜੀ, ਮਗਰ ਇਤਨੇ ਲੋਕ ਰਹਿੰਦੇ ਨਹੀਂ ਹੈ, ਮਗਰ ਬਾਹਰ ਚਲੀਏ ਦੇ ਨੇ, ਬਸ ਵੋਟ ਪਾਉਣ ਆਉਂਦੇ ਆ ਜਾਂ ਉੱਦਾਂ ਹੀ ਹੈ।
ਠੀਕ। ਅੱਛਾ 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 ਅੱਛਾ। ਵੋਟ ਵੋਟ ਪਾਉਣ ਆਉਂਦੇ ਆ, ਠੀਕ ਹੈ।
ਕਿ
ਵੈਸੇ ਹੁਣ ਕਿੰਨੇ ਕੁ ਘਰ ਹੈਗੇ ਆ ਇੱਥੇ ਜਿਹੜੇ ਆਪਾਂ ਕਹਿ ਲਈਏ ਵੀ ਇਸ ਵੇਲੇ ਜਿਹਨਾਂ 'ਚ ਬੰਦੇ ਰਹਿੰਦੇ ਨੇ ਘਰ?
ਇੱਥੇ ਹੀ ਕੋਈ ਪੰਦਰਾਂ ਵੀਹ, ਦਸ ਪੰਦਰਾਂ ਘਰ ਰਹੀ ਹੈ।
ਦਸ ਪੰਦਰਾਂ ਘਰ ਆ, ਬਾਕੀ ਸਾਰੇ ਬੰਦ ਹੋ ਗਏ ਨੇ।
ਹਾਂਜੀ, ਜ਼ਿਆਦਾ ਬਸ ਬੰਦ ਹੋ ਗਏ ਆ ਸਾਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਤੁਸੀਂ ਨਹੀਂ ਕਦੀ ਇਹ ਸੋਚਿਆ ਵੀ ਯਾਰ ਅਸੀਂ ਵੀ ਹੁਣ ਛੱਡੋ ਇੱਥੇ ਵੀ ਜਾਂ ਜਾਈਏ, ਜਾਂ ਜਾਂ ਬੱਚਿਆਂ ਕੰਨੀ ਦੇਖਦੇ ਵੀ ਬੱਚੇ ਹੁਣ ਦੇਖਦੇ ਕਿੱਥੇ ਸੈੱਟ ਹੁੰਦੇ ਜਾਂ ਕਿੱਦਾਂ?
ਚਲੋ ਬੱਚੇ, ਇੱਕ ਮੁੰਡਾ ਹੈ, ਇੱਕ ਕੁੜੀ ਹੈ, ਪਤਾ ਨਹੀਂ ਹੁਣ ਕਿੱਥੇ ਸੈੱਟ ਹੁੰਦੇ ਆ।
ਹਾਂਜੀ ਹਾਂਜੀ। ਨਹੀਂ ਚਲੋ ਜੀ, ਆਪਾਂ ਤਾਂ ਇਹ ਦੁਆ ਕਰਦੇ ਹਾਂ ਜੀ ਵਧੀਆ ਹੋ ਜੇ, ਸਾਰੀ ਸਾਰੀਆਂ ਇੱਥੇ ਫੈਸਿਲਿਟੀਆਂ ਮਿਲ ਜਾਣ।
ਹਾਂਜੀ, ਇਹ ਮੁੰਡਾ ਨਹੀਂ ਮੰਨਿਆ, ਇਹ ਨੀਆਂ ਭਰੀਆਂ, ਬੋਲਦਾ ਨਹੀਂ ਅਸੀਂ ਆਪਣੇ ਪਿੰਡ ਚ ਛੱਡੀ ਨਹੀਂ ਜਾਣਾ।
ਨਹੀਂ ਨਹੀਂ, ਬਹੁਤ ਵਧੀਆ, ਆਪਣਾ ਪਿੰਡ ਨਹੀਂ ਛੱਡਣਾ ਹੁੰਦਾ ਜੀ, ਉਹ ਛੱਡਣਾ ਵੀ ਨਹੀਂ ਚਾਹੀਦਾ।
ਹਾਂਜੀ, ਬੋਲਦਾ ਆਪਣਾ ਪਿੰਡ ਛੱਡੀ ਕੇ ਨਹੀਂ ਜਾਣਾ, ਬਾਹਰ ਕਿਤੇ ਲੈਂਗੇ ਕੋਈ ਫੰਕਸ਼ਨ ਕਰਕੇ, ਬੋਲਦਾ ਬਾਹਰ ਬੁਕਿੰਗ ਕਰਕੇ ਨਾ, ਆਪਣੇ ਪਿੰਡ 'ਚ ਬੋਲਦਾ ਇੰਨੇ ਹਾਸੀ ਖੁਸ਼ੀ ਨਾਲ ਕਰਕੇ।
ਹਾਂ ਹਾਂ। ਨਹੀਂ ਨਹੀਂ, ਬਹੁਤ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਹ ਆਪਣਾ ਪਿੰਡ ਆਪਣਾ ਹੀ ਹੁੰਦਾ ਜੀ, ਹੈ ਨਾ ਜੀ।
ਹਾਂਜੀ।
ਕਿਉਂਕਿ ਦੇਖੋ ਇੱਥੇ ਫੈਸਿਲਿਟੀਆਂ ਮਿਲ ਜਾਣ ਸਾਨੂੰ, ਸਾਰੀਆਂ ਸੁਵਿਧਾ ਮਿਲ ਜਾਣ, ਸਾਨੂੰ ਕੀ ਲੋੜ ਆ ਕਿਤੇ ਜਾਣ ਦੀ, ਕਿਤੇ ਜਾਣ ਦੀ ਲੋੜ ਹੀ ਨਹੀਂ ਹੈਗੀ, ਹੈ ਨਾ ਜੀ।
ਸਾਨੂੰ ਜਾਣ ਦੀ ਲੋੜ ਹੀ ਨਹੀਂ ਹੈ। ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਆਪਾਂ ਮੈਂ ਵੀ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਲੋਕਾਂ ਤੱਕ ਪਹੁੰਚੇ ਔਰ ਇਹ ਪੰਜਾਬ ਸਰਕਾਰ ਤੱਕ ਪਹੁੰਚੇ, ਉਹ ਵੀ ਇਸ ਪਿੰਡ ਵੱਲ ਧਿਆਨ ਦੇਣ, ਕਿਉਂਕਿ ਦੇਖੋ ਸਰਕਾਰਾਂ ਨੇ ਹੀ ਕਰਨਾ, ਉਹਨਾਂ ਦੇ ਕਰਨ ਨਾਲ ਹੀ ਅੱਗੇ ਪੰਚਾਂ ਸਰਪੰਚਾਂ ਐਮ ਐਲ ਏ ਤੱਕ ਗੱਲ ਪਹੁੰਚਣੀ ਹੁੰਦੀ ਆ। ਇਹ ਕੋਟ ਪਿੰਡ ਹੈ ਜੀ। ਇਹ ਇੱਕ ਮੈਨੂੰ ਪੂਰਾ ਐਡਰੈਸ ਦੱਸ ਦਿਓ ਇਸ ਪਿੰਡ ਦਾ ਜੀ।
ਕੋਟ ਹੀ ਪੈਂਦਾ।
ਕੋਟ ਹੀ ਪਿੰਡ ਪੈਂਦਾ ਹੈ ਨਾ ਜੀ, ਕੋਟ ਪਟਿਆਲਾ, ਡਿਸਟ੍ਰਿਕਟ hoshiarpur ਆਪਾਂ ਨੂੰ ਪੈਂਦਾ ਹੈ ਨਾ ਜੀ।
ਹਾਂਜੀ, ਕੋਟ ਪਟਿਆਲਾ ਨਾਲ ਜੁੜਦਾ ਉਹਦਾ। ਹਾਂਜੀ ਹਾਂਜੀ।
ਇਹ ਕੰਢੀ ਏਰੀਆ ਆਪਾਂ ਕਹਿ ਸਕਦੇ ਹਾਂ, ਇਸ ਤੋਂ ਅੱਗੇ ਹਿਮਾਚਲ ਸ਼ੁਰੂ, ਕੰਢੀ ਏਰੀਆ ਇਸ ਤੋਂ ਨਾਲ ਦੋ ਕਿਲੋਮੀਟਰ ਅੱਗੇ ਹੁ- ਹਿਮਾਚਲ ਸ਼ੁਰੂ ਹੋ ਜਾਂਦਾ, ਪਰ ਇਹ punjab 'ਚ ਆ।
ਹਾਂਜੀ, ਕੰਢੀ ਹਾਂਜੀ, ਇਹ ਨਾਲ ਹੀ ਹਿਮਾਚਲ ਹੈ, ਦੋ ਕਿਲੋਮੀਟਰ ਅੱਗੇ।
ਕੰਢੀ ਏਰੀਏ ਵੱਲ ਖਾਸ ਧਿਆਨ ਦਿੱਤਾ ਜਾਵੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈ ਜੀ ਪਿੰਡ ਕੋਟ, ਇਹਦੇ ਨਾਲ ਦਾ ਪਿੰਡ ਹੈ ਜੀ ਪਟਿਆਲ, ਔਰ ਇਹ hoshiarpur district ਦੇ ਪਿੰਡ ਹੈ ਜੀ। ਔਰ ਇਸ ਵੇਲੇ ਇਹ ਖਾਲੀ ਹੋ ਚੁੱਕੇ ਨੇ ਪਿੰਡ, ਕਿਉਂਕਿ ਲੋਕ ਇਸ ਪਿੰਡ ਨੂੰ ਛੱਡ ਕੇ ਹੋਰਾਂ ਪਾਸੇ ਸਿਟੀਆਂ ਵੱਲ ਨੂੰ ਮੂਵ ਹੋ ਰਹੇ ਨੇ। ਜਿੱਦਾਂ ਆਪਾਂ ਕਹਿ ਲਈਏ ਕੋਈ hoshiarpur ਜਾ ਰਿਹਾ, ਕੋਈ ਕਿਤੇ ਜਾ ਰਿਹਾ। ਇਹਦੇ ਕਈ ਮੁੱਖ ਕਾਰਨ ਨੇ। ਕੁਛ ਕਾਰਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਜੋ ਇੱਕ ਦੋ ਨਾਲ ਘਰ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਜਦੋਂ ਸਾਡੀ ਗੱਲ ਹੋਈ ਤੇ ਉਹਨਾਂ ਨੇ ਸਾਨੂੰ ਕੁਛ ਦੱਸਿਆ ਵੀ ਇੱਥੇ ਦੇ ਮੁੱਖ ਕਾਰਨ ਕੀ ਨੇ, ਕਿਉਂ ਲੋਕ ਅ, ਦਰਅਸਲ ਇੱਥੋਂ ਜਾ ਰਹੇ ਨੇ। ਦੋਸਤੋ, ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਸਹੂਲਤ ਨਹੀਂ ਹੈ।
ਇੱਥੇ ਕੋਈ ਮੈਡੀਕਲ ਦੀ ਕੋਈ ਹਸਪੀਟਲ ਨਹੀਂ ਹੈ, ਕੋਈ ਸੜਕ ਨਹੀਂ ਬਣੀ ਹੋਈ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਕੱਲ੍ਹ ਨੂੰ ਕੋਈ ਕੋਈ ਵੀ ਬੰਦਾ ਘਰ ਦਾ ਬਿਮਾਰ ਹੁੰਦਾ ਤਾਂ ਇੱਥੇ ਦੀ ਕੋਈ ਇੱਦਾਂ ਦੀ ਫੈਸਿਲਿਟੀ ਨਹੀਂ ਹੈ ਕਿ ਉਹਨੂੰ ਫਟਾਫਟ ਲੈ ਕੇ ਹਸਪੀਟਲ ਲੈ ਕੇ ਜਾਇਆ ਜਾ ਸਕੇ। ਕੋਈ ਗੱਡੀਆਂ ਵਾਲੇ ਇੱਥੇ ਆਉਣ ਨੂੰ ਮਨਾ ਕਰ ਦਿੰਦੇ ਕਿਉਂਕਿ ਰਸਤਾ ਨਹੀਂ ਹੈ। ਅਸੀਂ ਤੁਹਾਨੂੰ ਰਸਤੇ ਦੀ ਵੀਡੀਓ ਨਾਲ ਜ਼ਰੂਰ ਸ਼ੇਅਰ ਕਰਾਂਗੇ। ਰਸਤਾ ਬਹੁਤ ਖਰਾਬ ਆ, ਚੋਹ ਦਾ ਰਸਤਾ ਹੈ, ਰੇਤਾ ਰਸਤਾ ਹੈ। ਕਦੀ ਪਾਣੀ ਆ ਜਾਏ, ਮੀਂਹ ਪੈ ਜਾਏ ਤਾਂ ਇਹ ਆਪਣੇ ਘਰਾਂ ਚੋਂ ਨਿਕਲਣਾ ਵੀ ਇਹਨਾਂ ਲਈ ਮੁਸ਼ਕਿਲ ਹੋ ਜਾਂਦਾ। ਇਸ ਮਾਹੌਲ ਦੇ ਵਿੱਚ ਇਹ ਜੀ ਰਹੇ ਨੇ। ਔਰ ਮੈਂ ਇਹ ਰਿਕੁਐਸਟ ਕਰਨੀ ਚਾਹੂੰਗਾ ਭਗਵੰਤ ਮਾਨ ਸਰਕਾਰ ਨੂੰ ਵੀ ਇਹ punjab ਦਾ ਹੀ ਪਿੰਡ ਆ ਔਰ ਆਪਣੇ punjab ਦੀ ਹੀ ਗੱਲ ਤੁਸੀਂ ਖੁਦ ਕਹਿੰਦੇ ਹੋ ਵੀ ਸਾਨੂੰ ਦੱਸੋ, ਸਾਨੂੰ ਆਪਣੇ ਵਿਚਾਰ ਦੇਵੋ ਵੀ ਅਸੀਂ ਕਿੱਦਾਂ ਆਪਣੇ ਦੇਸ਼ ਨੂੰ ਜਾਂ ਆਪਣੇ ਪਿੰਡ ਨੂੰ, ਆਪਣੇ ਸੂਬੇ ਨੂੰ ਕਿੱਦਾਂ ਵਧੀਆ ਕਰ ਸਕੀਏ, punjab ਸਰਕਾਰ ਨੂੰ ਦੱਸੋ। ਤੇ ਮੈਂ punjab ਸਰਕਾਰ ਦੇ ਮੂਹਰੇ ਅਪੀਲ ਕਰਦਾ ਵੀ ਇਹਨਾਂ ਪਿੰਡਾਂ ਵੱਲ ਵੀ ਧਿਆਨ ਦਿੱਤਾ ਜਾਵੇ, ਇਹਨਾਂ ਪਿੰਡਾਂ ਵੱਲ ਵੀ ਵੇਖਿਆ ਜਾਵੇ। ਇਹ ਪਿੰਡ ਇਸ ਵੇਲੇ ਉਜੜਨ ਦੇ ਕਗਾਰ ਤੇ ਆ, ਕਿਉਂਕਿ ਇੱਥੇ ਦੇ ਬਹੁਤ ਸਾਰੇ ਲੋਕ ਇਹਨਾਂ ਘਰਾਂ ਨੂੰ ਛੱਡ ਕੇ ਜਾ ਚੁੱਕੇ ਨੇ ਤੇ ਜੋ ਇੱਕ ਦੋ ਘਰ ਇੱਥੇ ਰਹਿੰਦੇ ਵੀ ਹਨ, ਉਹਨਾਂ ਦੀ ਹਾਲਤ ਵੀ ਬਹੁਤ ਖਰਾਬ ਹੈ। ਸੋ ਪਲੀਜ਼ ਕਿਰਪਾ ਕਰਕੇ ਇਹਨਾਂ ਪਿੰਡਾਂ ਵੱਲ ਧਿਆਨ ਦਿੱਤਾ ਜਾਵੇ।